ਮੁੱਖਵੰਤ ਸਿੰਘ ਨਾਗੀ, ਵਾਈਸ ਪ੍ਰੈਜ਼ੀਡੈਂਟ, ਗੁਰੂ ਨਾਨਕ ਗ਼ਜ਼ਲ ਸੀਨੀਅਰ ਸੈਕੰਡਰੀ ਸਕੂਲ ਧਾਰੀਵਾਲ, general secretary, vice of Dhariwal, ਆਪਣੇ ਵੱਲੋਂ, ਆਪਣੀ ਸੁਸਾਇਟੀ ਵੱਲੋਂ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਤੇ ਜਿਹੜੇ ਸਾਡੇ ਬਾਹਰ ਵੀ ਵਸਦੇ ਨੇ, ਬਾਹਰ ਦੇ ਮੁਲਕਾਂ 'ਚ, ਉਹਨਾਂ ਨੂੰ ਵੀ ਇਸ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਇਸ ਦਿਨ ਪ੍ਰਭੂ ਰਾਮ ਜੀ 14 ਵਰਸ਼ ਦਾ ਬਨਵਾਸ ਕੱਟ ਕੇ ਆਪਣੇ ਅਯੁੱਧਿਆ ਵਾਪਸ ਆਏ ਸਨ ਤੇ ਉਸ ਦਿਨ ਅਯੁੱਧਿਆ ਵਾਸੀਆਂ ਨੇ ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਇਹ ਜਿਹੜਾ ਦਿਨ ਸੀਗਾ, ਇਹ ਦੀਵਾਲੀ ਦੇ ਰੂਪ ਦੇ ਦੀਵੇ ਜਲਾ ਕੇ ਅਤੇ ਖੁਸ਼ੀਆਂ ਮਨਾ ਕੇ ਉਹਨਾਂ ਨੇ ਇਹ ਦਿਨ ਮਨਾਇਆ ਸੀਗਾ। ਤੇ ਸਾਨੂੰ ਇਸ ਤੋਂ ਵੀ ਜਿਹੜੀ ਆ ਸਿੱਖਿਆ ਲੈਣੀ ਚਾਹੀਦੀ ਆ ਵੀ ਇੱਕ ਭਗਵਾਨ ਰਾਮ ਜੀ ਵਾਂਗੂ ਕਿ ਉਹ ਇੱਕ ਪਿਤਾ ਦੇ ਆਗਿਆਕਾਰ ਪੁੱਤਰ ਸਨ, ਜਿਨ੍ਹਾਂ ਨੇ ਉਹਨਾਂ ਦੀ ਆਗਿਆ ਨੂੰ ਮੰਨਦੇ ਹੋਇਆਂ 14 ਸਾਲ ਦਾ ਬਨਵਾਸ ਕੱਟ ਕੇ ਤੇ ਆਪਣੇ ਘਰ ਆਏ ਸਨ। ਮੈਂ ਦੂਸਰੇ ਪਾਸੇ ਇਸ ਦੇ ਨਾਲ ਹੀ ਆਪਣੇ ਸ਼੍ਰੀ ਹਰਗੋਬਿੰਦ ਸਾਹਿਬ ਜੀ, ਜਿਹੜੇ ਬੰਦੀ ਛੋੜ ਗੁਰਦੁਆਰਾ ਸਾਹਿਬ ਤੋਂ ਇਸੇ ਦਿਨ ਹੀ 52 ਹਿੰਦੂ ਰਾਜਿਆਂ ਨੂੰ ਨਾਲ ਲੈ ਕੇ ਰਿਹਾਅ ਹੋ ਕੇ ਆਏ ਸਨ, ਉਸ ਦਿਹਾੜੇ ਦੀ ਮਹੱਤਤਾ ਵੀ ਸਾਡੇ ਸਿੱਖ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਹੈ ਤੇ ਉਸ ਦਿਨ ਦੀ ਵੀ ਮੈਂ ਆਪਣੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਤੇ ਸਾਰੇ ਨਿਵਾਸੀਆਂ ਨੂੰ ਵਧਾਈ ਦਿੰਦਾ ਹਾਂ। ਅਤੇ ਨਾਲ ਮੈਂ ਇਹ ਬੇਨਤੀ ਕਰਦਾ ਹਾਂ ਕਿ ਜਿਹੜੇ ਇਹੋ ਜਿਹੇ ਤਿਉਹਾਰ ਹੁੰਦੇ ਹਨ, ਉਹ ਸਾਰੇ ਹੀ ਆਪਾਂ ਜਾਤ ਪਾਤ ਤੋਂ ਉੱਪਰ ਉੱਠ ਕੇ, ਕੋਈ ਮਜ਼ਹਬ ਦਾ ਇਹਦੇ ਨਾਲ ਨਾ ਰੱਖਿਆ ਕਰੀਏ, ਜਾਤ ਪਾਤ ਤੋਂ ਉੱਠ ਕੇ ਸਾਰੇ ਸਾਂਝੇ ਤੌਰ ਤੇ ਇਹਨਾਂ ਤਿਉਹਾਰਾਂ ਨੂੰ ਮਨਾਇਆ ਕਰੀਏ। ਇਸ ਦੇ ਨਾਲ ਹੀ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 22/10/25 ਨੂੰ ਸ਼੍ਰੀ ਵਿਸ਼ਵਕਰਮਾ ਡੇ ਜਿਹੜਾ ਉਹ ਆਪਣੇ ਇੱਥੇ ਨਾਗੀ ਕੰਪਲੈਕਸ ਦੇ ਵਿੱਚ ਮਨਾ ਰਹੇ ਹਾਂ ਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਵੀ ਉਹ ਵੀ ਇਸ ਦਿਨ ਇੱਥੇ ਸਾਨੂੰ ਦਰਸ਼ਨ ਦੇਣ ਤੇ ਸਾਡੇ ਇਸ ਜਿਹੜੀ ਰੌਣਕ ਜੋ ਅਸੀਂ ਦਿਨ ਮਨਾਉਣਾ ਹੈ, ਉਸ ਦੀ ਰੌਣਕ ਨੂੰ ਵਧਾਉਣ। ਉਸ ਦਿਨ 11 ਵਜੇ ਹਵਨ ਹੋਵੇਗਾ ਅਤੇ 1 ਵਜੇ ਗੁਰੂ ਕਾ ਲੰਗਰ ਜਿਹੜਾ ਹੈ ਉਹ ਸ਼ੁਰੂ ਹੋਵੇਗਾ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਫਿਰ ਇੱਕ ਵਾਰੀ ਬੇਨਤੀ ਕਰਦਾ ਹਾਂ ਕਿ ਸਾਨੂੰ ਇੱਥੇ ਆਣ ਕੇ ਸਾਡੀ ਹੌਸਲਾ ਅਫਜ਼ਾਈ ਕਰਨ ਤੇ ਅਜੇ ਜਿਹੜਾ ਇਹ ਦੀਵਾਲੀ ਦਾ ਦਿਨ ਵਾ, ਸਾਰੇ ਹੀ ਅਸੀਂ ਜਾਤ ਪਾਤ ਤੋਂ ਉੱਪਰ ਉੱਠ ਕੇ ਤੇ ਇਸ ਨੂੰ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।